ਲਓ ਜੀ, ਗੁੱਡ ਮਾਰਨਿੰਗ ਹੋਈ ਹੈ ਜੀ। ਹਾਂਜੀ ਰਵੀ ਭਾਜੀ, ਉੱਠ ਗਏ ਆ ਜੀ? ਲੈ, ਇਹ ਧੁੱਪ ਚੈੱਕ ਕਰੋ ਇੱਧਰ। ਹੈਂ? ਇੱਧਰ ਵੀ ਬੰਦੇ ਕਹਿੰਦੇ ਸੀਗੇ ਵੀ ਮੀਂਹ ਪੈ ਰਿਹਾ ਆ। ਹਾਂਜੀ।
ਹਾਂਜੀ।
ਬੰਦੇ ਜੀ ਆਪਣੇ ਰੈਡੀ ਹੋ ਰਹੇ ਤਾਂ ਆਪਾਂ ਹੋ ਗਏ ਤਾਂ ਬੁਰਸ਼ ਨਿਕਲਣਾ ਨਹੀਂ ਪਿਆ, ਲੱਗਦਾ ਕਾਂਟਾ ਬਣ ਗਿਆ
ਉਹ ਤੁਹਾਨੂੰ ਪਤਾ ਹੀ ਆ ਹੁਣ ਆਪਾਂ ਧਰਮਕੋਟ ਜਾਣਾ ਵਾ।
ਓਕੇ।
ਨਹਾ ਨੂਹ ਕੇ।
Next place.
ਤੇ फिर ਆਪਾਂ जाएंगे बीर बिलिंग जाएंगे हम।
ਓਕੇ।
फिर हम आपको खुफिया रास्ते दिखाएंगे।
ਖੁਫੀਆ ਰਸਤਾ ਜੰਗਲੋਂ में।
ਜੰਗਲੋਂ।
ਜੰਗਲੋਂ। ਤਾਂ ਬਾਕੀ ਤੁਹਾਨੂੰ ਮਿਲਦੇ ਆ ਜੀ। ਰੈਡੀ ਹੋ ਰਹੇ ਆ, ਠੀਕ ਹੈ। ਹਾਂਜੀ।
ਸਾਰੇ ਸਾਰੇ ਚੈੱਕ ਕਰਾਵਾਂਗੇ।
ਚੈੱਕ ਕਰਾਵਾਂਗੇ ਹੌਲੀ ਹੌਲੀ। ਚੀਨੂ ਨੇ ਤਿਆਰ ਹੋਣਾ ਆ।
ਆਪਾਂ ਰੈਡੀ ਹੋਣਾ।
ਰੈਡੀ ਹੋਣਾ ਆ।
ਆ ਲੈ ਆ ਗਿਆ, ਆ ਗਿਆ।
ਆ ਗਿਆ, ਆ ਗਿਆ। ਹਾਂ ਹਾਂ। ਲਓ ਜੀ।
ਲਓ ਵੀ ਮਿੱਤਰੋ।
ਹੋ ਗਏ ਰੈਡੀ ਭਾਜੀ ਆਪਾਂ ਹੁਣ? ਚਲੀਏ ਜੀ। ਚੀਨੂ ਓਕੇ ਆ?
ਦੋਸਤੋ।
ਹੁਣ ਨਿਕਲੇ ਜੀ ਆਪਾਂ ਉਧਰ ਮੇਨ ਲੋਕੇਸ਼ਨ ਤੇ। ਕਿੱਥੇ ਭਾਜੀ ਆ? ਧਰਮਕੋਟ।
ਧਰਮਕੋਟ।
ਧਰਮਕੋਟ ਕਿੰਨੇ ਇੱਥੋਂ ਕਿੰਨਾ ਹੈ ਕਿਲੋਮੀਟਰ?
ਨਹੀਂ ਨਹੀਂ, ਹੈਗਾ 2 ਕਿਲੋਮੀਟਰ, ਆਪਾਂ ਪਹੁੰਚ ਜਾਣਾ।
2 ਕਿਲੋਮੀਟਰ ਕਿੰਨਾ ਟਰੈਕ ਹੈ ਜੀ?
ਅੱਧਾ ਘੰਟਾ ਲੱਗਣਾ। ਹੋਰ ਜੇ ਆਪਾਂ ਉੱਦਾਂ ਟੈਕਸੀ ਟੁਕਸੀ ਕਰਾ ਕੇ ਫਿਰ ਆਪਾਂ ਨੂੰ 15-20 ਮਿੰਟ ਲੱਗਣੇ।
ਆਪਾਂ ਤੁਰ ਕੇ ਫੂਕਾਂਗੇ। ਹੋਰ ਕਿਉਂ ਨਹੀਂ, ਟਰੈਕ ਦਾ ਹੀ ਤਾਂ ਫਾਇਦਾ। ਚਲੋ ਚਲੀਏ, ਓਕੇ ਜੀ, ਤੁਹਾਨੂੰ ਫਿਰ ਮਿਲਦੇ ਆਪਾਂ। ਆਇਓ।
ਸਾਹਮਣੇ ਵਿਊ ਦਿਖਾ।
ਵਿਊ ਚੈੱਕ ਕਰੋ ਭਈਆ। ਲਓ ਜੀ, ਇਹ ਦੱਸ ਸਹੀ ਹਿਸਾਬ ਹੋਇਆ ਇੱਧਰ ਹੈ 6 ਜਣੇ।
ਓਕੇ ਰਿਪੋਰਟ ਉਹ ਤੇਰੀ।
ਲੋਕੇਸ਼ਨ ਕਿਹੜੀ ਆਪਾਂ ਨੂੰ? ਧਰਮਕੋਟ।
ਰੋਕ ਦੇ।
ਉਹ ਤੋਂ ਬਾਅਦ
ਬੀੜ ਬਿਲਿੰਗ।
ਓਕੇ, ਠੀਕ ਹੈ।
ਦੇ ਦੇ ਬਾਕੀ ਹੋਏਗਾ।
ਬਾਕੀ ਤੁਹਾਨੂੰ ਮਿਲਦੇ ਆ ਜੀ। ਗੱਡੀ ਚੈੱਕ ਲਈ ਹੁਣ ਲਾਉਣੀ ਆਪਾਂ ਪਾਰਕ ਦੀ ਗੱਡੀ ਲਾਉਣੀ ਹੈ ਨਾ? ਠੀਕ ਹੈ ਜੀ, ਓਕੇ।
ਪਾਰਕਿੰਗ ਲਾਉਣੀ, ਇਹ ਲਾਣੀ ਮੈਂ ਤਾਂ ਲਾ ਦੇਣਾ ਤੁਹਾਨੂੰ ਇਹ ਚੜਾਈ।
ਅੱਛਾ ਠੀਕ ਹੈ, ਓਕੇ, ਕੋਈ ਨਾ, ਉੱਥੇ
ਲਾ ਲੈਣੀ ਕੋਈ ਨਹੀਂ। ਸ਼ੁਕਰੀਆ ਤੁਹਾਡਾ।
ਬਹੁਤ ਜ਼ਿਆਦਾ ਗੱਡੀ।
ਬਹੁਤ ਜ਼ਿਆਦਾ ਰਸ਼।
ਹੈਂ, ਬਾਕੀ ਤੁਹਾਨੂੰ ਮਿਲਦੇ ਆ ਅੱਗੇ। ਉਹ ਜੀ ਜਗ੍ਹਾ ਨਹੀਂ ਮਿਲੀ ਲਾਉਣ ਵਾਸਤੇ। ਆ ਇੱਧਰ ਲਿਆ। ਲਓ ਜੀ, ਸਾਡੀ ਗੱਡੀ ਚੈੱਕ ਕਰੋ। ਹਾਂਜੀ, ਓਕੇ ਆ। ਧੁੱਪਾਂ ਚੈੱਕ ਕਰੋ ਇੱਧਰ। ਮੈਂ ਕਿਹਾ ਜੀ, ਇਹ ਕਹਿੰਦਾ ਜੀ ਗੈਰੀ ਤੇ ਮੀਂਹ ਪੈਂਦਾ ਪਿਆ। ਮੈਂ ਕਿਹਾ ਨਹੀਂ, ਪਹਿਲਾਂ ਚੈੱਕ ਕਰੋ ਵੀ ਕਿਉਂ ਗੱਡੀ ਲਾਉਂਦਾ ਪਿਆ। ਕਹਿੰਦਾ ਗੱਡੀ ਟੈਨਸ਼ਨ ਫਰੀ ਕਿਉਂ ਨਹੀਂ?
ਬਿਲਕੁਲ ਬਿਲਕੁਲ।
ਹੋਰ ਫਿਰ ਆਪਾਂ ਜਿੱਦਾਂ ਮਰਜ਼ੀ ਬਸ ਸ਼ਾਮ ਨੂੰ ਆਈਏ।
ਫਰੀ।
ਲਓ ਜੀ, ਗੱਡੀ ਵੀ ਕਰਤੀ ਪਾਰਕ। ਨਿਕਲੀ ਜੀ ਹੁਣ ਲੋਕੇਸ਼ਨ ਵਾਲੇ ਮੇਨ ਆਪਾਂ।
ਆਪਾਂ ਹੁਣ ਧਰਮਕੋਟ ਚੱਲੀਏ, ਆਪਾਂ ਟਰੈਕਿੰਗ ਕਰਕੇ ਜਾਣਾ ਹੈ। 2 ਕਿਲੋਮੀਟਰ ਆ, ਉੱਦਾਂ ਲੱਗਦਾ ਅੱਧਾ ਘੰਟਾ ਲੱਗਦਾ ਆ। ਟੈਕਸੀ ਵੀ ਜਾਂਦੀ ਪਰ ਆਪਾਂ ਤੁਰ ਕੇ ਮਜ਼ਾ ਲੈਣਾ ਆਏ ਆ, ਪਤਾ ਲੱਗੇ ਯਾਰ ਟਰੈਕਿੰਗ ਕਰਾਂਗੇ ਮਜ਼ਾ।
ਨੱਪ ਦਿਓ ਵੇਲੇ।
ਚੱਕੋ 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 ਬਾਬਾ ਜੀ, ਚੱਕੋ ਹੋਰ।
ਆਜੋ ਆਜੋ ਆਜੋ, ਖਿੱਚ ਦਿਓ ਕੰਮ।
ਹੋਰ ਕਿੰਨੇ ਬਣਾਉਣੇ ਖਾਣੇ ਤੋਂ? ਮੋਹਿਤ, ਲਾਂਬਾ ਪਾ ਦਿਓ ਪਰੌਂਠਿਆਂ ਦੀ।
ਪੂਰੀ।
ਠੀਕ ਹੈ, ਭੁੱਖ ਲੱਗੀ ਹੈ ਜੀ ਤੇ ਤੁਹਾਨੂੰ ਪਤਾ ਖਾਣੇ ਪੈਣੇ ਬ੍ਰੇਕਫਾਸਟ। ਆਂਡੇ ਹੈਗੇ ਇਹਨਾਂ ਕੋਲ? ਡਾਈਟ ਮੇਰੀ
ਡਾਈਟ।
ਨਾ ਵਾਟਰਫਾਲ ਹੈ ਇੱਧਰ ਧਰਮਕੋਟ, ਆਪਾਂ ਜਾਣਾ ਧਰਮਕੋਟ। ਠੀਕ ਹੈ ਜੀ, ਤਾਂ ਹਾਂਜੀ ਚੀਨੂ।
ਆਪਾਂ ਟਰੈਕਿੰਗ ਖਿੱਚਣ ਲੱਗੇ ਆ।
ਇੱਥੋਂ ਸਟਾਰਟਿੰਗ ਹੈ ਜੀ ਆਪਣੀ।
35 ਮਿੰਟਾਂ।
ਕਿੰਨਾ ਚੀਨੂ? 1800 ਮੀਟਰ ਆ ਜੀ।
1800 ਮੀਟਰ। 2 ਕਿਲੋਮੀਟਰ ਹੀ ਹੋ ਗਿਆ।
ਹੋਰ ਪਹੁੰਚ ਜਾਣਾ ਆਪਾਂ ਘੰਟੇ ਕੁ ਤੋਂ?
ਨਾ ਨਾ।
ਹਾਂ ਹਾਂ, ਅੱਧਾ ਘੰਟਾ। ਠੀਕ ਹੈ ਜੀ।
ਮਜ਼ੇ ਆਪਾਂ ਤੁਰਦੇ ਜਾਣਾ।
ਤਾਂ ਬਾਕੀ ਤੁਹਾਨੂੰ ਪਤਾ ਮਜ਼ੇ ਮਜ਼ੇ ਤੁਰੀ ਜਾਣਾ ਆਪਾਂ। ਲੋਕੇਸ਼ਨ ਰਾਹ ਦਿਖਾਵਾਂਗੇ ਜਿਹੜੀ ਆਉਣੀ ਹੈ।
ਚਿੱਲ ਕਰਾਂਗੇ।
ਚਿੱਲ ਕਰਾਂਗੇ ਪੂਰਾ।
ਹਾਂਜੀ ਰਵੀ ਭਾਜੀ।
ਜੁੜੇ ਰਹੀਓ ਬਸ ਸਾਡੇ ਨਾਲ।
ਓਕੇ। ਬਣੇ ਰਹੀਓ, ਬਣੇ ਰਹੀਓ ਵਲੌਗ ਨਾਲ, ਤੁਹਾਨੂੰ ਦਿਖਾਉਂਦੇ ਗੱਲਾਂ ਬਾਤਾਂ ਅੱਗੇ ਜਾ ਕੇ। ਇਹਨੂੰ ਉਦਾਂ ਨਹੀਂ ਪਹੁੰਚ ਹੋਣਾ ਆਪਣੇ ਕੋਲ।
ਨਹੀਂ, ਮੈਂ ਪਹੁੰਚ ਜਾਣਾ, ਕਾਹਦੀ ਟੈਨਸ਼ਨ ਲਈ ਇਹਨੂੰ।
ਠੀਕ ਆ। ਕੀ ਹੋਇਆ, ਤੁਰ ਹੁੰਦਾ? ਹਾਂ, ਨਹੀਂ ਤੁਰਦਾ। ਥੋੜਾ ਅੱਗੇ ਜਾ ਕੇ ਪਾਉਂਦੇ ਆਪਾਂ। ਠੀਕ ਹੈ।
ਚਲੀਏ।
ਹਾਂਜੀ ਭਾਜੀ, ਓਕੇ। ਓਕੇ ਭਾਈ, ਟਰੈਕ ਕਰਦੇ।
ਮੈਂ ਕਿਹਾ ਮਰਜ਼ੀ।
ਜਿੱਦਾਂ ਬੰਦੇ ਕਹਿੰਦੇ ਧਰਮਕੋਟ ਜਾਣਾ ਹੀ ਆ ਕਹਿੰਦੇ। ਹਾਂਜੀ, ਐਨਕ ਲਾ ਦੋ।
ਲਾਉਣੀ ਪੈਣੀ ਆ।
ਤੇ ਤੁਰੋ ਯਾਰ। ਕੀ ਹੋਇਆ ਹੁਣ? ਹਾਲੇ ਕਹਿੰਦੇ ਤਰੁੰਡ ਟਰੈਕ ਕਰਨਾ ਕਹਿੰਦੇ। ਤੇ ਸਾਨਾ ਕਰਦੇ ਪਏ ਆ ਮੇਰੇ ਖਿਆਲ ਨਾਲ। ਦੋ ਦਿਨ ਲਾਉਣੇ ਆ। ਤੇ ਬਾਕੀ ਚੈੱਕ ਕਰੋ, ਧੁੱਪਾਂ ਨਿਕਲੀਆਂ ਪਈਆਂ ਆ। ਹਾਏ, ਲੋਕੇਸ਼ਨ ਤੇ ਪਹੁੰਚ ਗਏ ਆਪਾਂ। ਹਾਂਜੀ।
ਹਾਂਜੀ।
ਬੰਦੇ ਫੇਰ ਵੀ ਆਪਣੇ ਬਹੁਤ ਫਿੱਟ ਵਾ ਜੀ, ਨਾਲ ਤੁਰ ਰਹੇ ਆ। ਹਾਂਜੀ, ਸਹੀ ਹੈ ਜੀ। ਦੇਖ ਲਓ, ਖੁਸ਼ ਆਵੇ। ਓਕੇ। ਹਾਂ, ਤੈਨੂੰ ਕੀ ਹੋਇਆ? ਤੁਰ ਨਹੀਂ ਹੁੰਦਾ ਹੁਣ? ਇਹ ਤਾਂ ਹਟਦਾ ਹੀ ਨਹੀਂ ਸੀਗਾ। ਇਹ ਬੰਦੇ ਕਿੱਥੇ ਹਟਦੇ, ਤੁਹਾਨੂੰ ਪਤਾ ਹੀ ਹੈ ਜੀ। ਇਹ ਕਹਿੰਦੇ ਪਹਾੜ ਦੇ ਉੱਪਰ ਚੜ੍ਹਨਾ ਆ। ਆ ਚੈੱਕ ਕਰੋ, ਦੋ ਦੋ ਉੱਪਰ ਚੜ੍ਹ ਗਏ ਆ। ਉੱਧਰ ਭਾਈ ਹੋਣੀ ਆਉਂਦੇ ਪਏ ਆ ਜੀ। ਕਿਆ ਬਾਤ ਹੈ, ਟਲਦੇ ਬੰਦੇ, ਤੁਹਾਨੂੰ ਪਤਾ ਹੀ ਹੈ। ਹਾਂਜੀ, ਓਕੇ। ਕਿੱਦਾਂ, ਓਕੇ? ਉੱਪਰ ਜਗ੍ਹਾ ਹੈਗੀ ਵਧੀਆ ਹੈ ਜੀ ਨੂੰ? ਓਕੇ ਆ।
ਲੱਗੇ ਆ ਓਏ ਇੱਥੇ।
ਉਹ ਜਿੱਦਾਂ ਨਾ ਧਰਮਕੋਟ ਜਾਂਦੇ ਹੋਏ ਇੱਕ ਨਾ ਰਸਤਾ ਪੈਂਦਾ ਆ, ਆਹ ਤੁਹਾਨੂੰ ਦਿਖਾਉਣਾ। ਇੰਜ ਦੀ ਤਰੁੰਡ ਵੀ ਜਾ ਸਕਦੇ ਆ। ਉਹ ਲੱਗਾ ਬੋਰਡ, ਵੇ ਟੂ ਤਰੁੰਡ। ਤਾਂ ਕਾਫੀ ਰਸਤੇ ਇੱਧਰ ਹੈਗੇ ਆ ਜਿਹੜੇ ਕਿਤੇ ਵੀ ਜਾ ਸਕਦੇ। ਮੈਂ ਹਾਂਜੀ ਗਾਇਸ, ਆਪਾਂ ਧਰਮਕੋਟ ਪਹੁੰਚ ਗਏ ਆ ਜੀ। ਚੈੱਕ ਕਰੋ, ਕੈਫੇ ਮੂਨ ਲਾਈਟ। ਦੇਖੋ, ਯੂਰਪ ਹੀ ਲੱਗਦਾ ਪਿਆ, ਨਹੀਂ ਤਾਂ ਹੁੰਦੇ ਨੇ ਬੰਦਾ ਯੂਰਪ ਵਿੱਚ ਆ ਗਿਆ ਹੁੰਦਾ। ਕਿਆ ਬਾਤ ਹੈ ਯਾਰ। ਹਾਂਜੀ, ਓਕੇ, ਪਹੁੰਚ ਗਏ।
Mini Israel.
Mini Israel ਕਹਿੰਦੇ ਜੀ।
ਸਕਦੇ ਆ।
ਤੇ ਬਾਕੀ ਉੱਪਰ ਵੈਦਰ ਬਹੁਤ ਸੋਹਣਾ ਹੋਇਆ ਪਿਆ, ਚੈੱਕ ਕਰੋ ਨਾ। ਤੇ ਬੰਦੇ ਕਹਿੰਦੇ ਵੀ ਇਰਾਦਾ ਬਣਦਾ ਵੀ ਉੱਪਰ ਚੱਲੀਏ ਜੀ। ਮੈਂ ਕਿਹਾ ਦੇਖ ਲਓ, ਤੁਰਨਾ ਬਹੁਤ ਪੈਣਾ ਹੈ, ਠੀਕ ਹੈ ਜੀ। ਹਾਂਜੀ, ਕੀ ਕਹਿੰਦੇ? ਹਾਂ, ਜਾਵਾਂਗੇ, ਪਹੁੰਚਾਂਗੇ। ਲੋ ਜੀ, ਇੱਥੇ ਜਾਂਦੇ ਰਾਹ 'ਚ ਬੰਦੇ ਕਹਿੰਦੇ ਬਟੂਆ ਲੈਣਾ ਹੈ। ਹਾਂਜੀ।
ਹੈਂਡਮੇਡ ਆ, ਵੱਡਾ ਜਿਹਾ ਉਹਦਾ ਤਾਂ ਨਾਈਸ ਆ, ਚੀਜ਼ ਬਹੁਤ ਨਾਈਸ।
ਡਿਜ਼ਾਈਨਿੰਗ ਕਿੰਨੀ ਸੋਹਣੀ ਹੈ ਨਾ।
ਜੈਨੂਅਨ ਚੀਜ਼ ਆ।
ਹਾਂ, ਚੈੱਕ ਕਰੋ ਚੀਜ਼ ਇੱਧਰ। ਧਰਮਕੋਟ ਚੀਜ਼ਾਂ ਵੀ ਅਲੱਗ-ਅਲੱਗ ਮਿਲਦੀਆਂ ਹਨਾ। ਇਹਦੀ ਵੀ ਆਪ ਚੈੱਕ ਕਰ ਸਕਦੇ ਆ। ਯੂਨੀਕ ਚੀਜ਼ਾਂ ਇੱਥੇ ਜਿਹੜੀਆਂ ਮਿਲਦੀਆਂ ਇੱਥੇ, ਅਲੱਗ ਚੀਜ਼ਾਂ ਜੋ ਹਨਾ। ਉਹ ਜੀ ਇੱਧਰ ਬੰਦੇ ਦਾ ਬਣ ਗਿਆ ਜੀ ਮੂਡ ਚੇਂਜ, ਕਹਿੰਦੇ ਵਾਪਸ ਜਾਣਾ, ਕਹਿੰਦੇ ਅੱਗੇ ਮੌਸਮ ਖਰਾਬ ਆ। ਇੱਧਰ ਭਾਈ ਜਣੇ ਆਪਣੇ ਆਉਂਦੇ ਪਏ। ਤੁਹਾਨੂੰ ਹੁਣ ਜਾ ਕੇ ਮਿਲਦੇ ਆ ਜਿੱਥੇ ਵੀ ਜਾਣਾ, ਹਾਲੇ ਕੋਈ ਪਲਾਨ ਨਹੀਂਗਾ। ਜੋਟੀ ਦੇ ਬਲੌਕ ਪਾਰਕ 'ਚ ਪਹੁੰਚ ਗਏ ਆਪਾਂ। ਤੇ ਬੰਦੇ ਕਹਿੰਦੇ ਗੱਡੀ 'ਚ ਚੱਕ ਲਈ ਆਪਣੀ ਕਿੱਧਰ, ਉਹ ਪਿੱਛੇ ਤਾਂ ਖੜੀ ਉੱਧਰ। ਤੇ ਰਵੀ ਭਾਈ ਹੁਣੀ ਇੱਧਰ ਮਗਰ ਹੋ ਗਏ, ਆਉਂਦੇ ਪਏ ਆ। ਬਾਕੀ ਚੱਲੀਏ ਤੁਹਾਨੂੰ ਅੱਗੇ ਜੀ। ਘੁੰਮ ਫਿਰ ਕੇ ਜੀ ਆਖਿਰ ਆਪਾਂ ਗੱਡੀ 'ਚ ਬਹਿ ਗਏ ਆ। ਤਾਂ ਹੁਣ ਦੱਸੋ ਹੁਣ ਲੋਕੇਸ਼ਨ ਆਪਾਂ।
ਚੱਲਦੇ, ਲੋਕੇਸ਼ਨ ਚੱਲਦੇ ਆਪਾਂ।
ਕੀ ਨਾਂ ਸੀ ਉਹਦਾ?
ਨੇਚਰ
ਪੂਲ। ਨੇਚਰ ਪੂਲ ਜੀ ਕਹਿੰਦੇ। ਕਹਿੰਦੇ ਪਾਣੀ ਬਹੁਤ ਓਕੇ ਆ, ਨੀਲਾ ਪਾਣੀ ਉੱਥੇ ਕਹਿੰਦੇ, ਨੀਲਾ ਪਾਣੀ ਆ। ਤਾਂ ਬਾਕੀ ਜਾ ਕੇ ਤੁਹਾਨੂੰ ਮਿਲਦੇ ਉੱਥੇ ਜਾ ਕੇ ਆਪਾਂ। ਤਾਂ ਅੱਗੇ ਵੀ ਨਿਕਲ ਸਕਦੇ ਆ ਬੀਰ ਬਿਲਿੰਗ ਆਪਾਂ, ਹਨਾ?
ਨਿਕਲ ਸਕਦੇ ਆ, ਟਾਈਮ ਦੇ ਹਿਸਾਬ ਨਾਲ।
ਤਾਂ ਬਾਕੀ ਜੁੜੇ ਰਹੋ ਵਲੌਗ ਨਾਲ। ਇੱਥੇ ਨਾ ਠੰਡ ਨਹੀਂ ਸੀ ਹੈਗੀ ਇੰਨੀ, ਉਦਾਂ ਸਹੀ ਸੀਗਾ ਮੌਸਮ, ਰਸ਼ ਬਹੁਤ ਜ਼ਿਆਦਾ ਸੀਗਾ। ਤਾਂ ਬੰਦੇ ਕਹਿੰਦੇ ਗੈਰੀ ਆਪਾਂ ਨੂੰ ਸੁੱਖ ਸ਼ਾਂਤੀ ਚਾਹੀਦੀ ਹੈ ਜੀ, ਤੇ ਕਹਿੰਦੇ ਅੱਗੇ ਨਿਕਲੋ ਕਹਿੰਦੇ। ਮੈਂ ਕਿਹਾ ਚਲੋ ਜੀ।
ਤੇ ਬਾਕੀ ਆਪਣੇ ਲਓ ਜੀ, ਆਪਾਂ ਪਹੁੰਚ ਗਏ ਆ ਜੀ ਮੇਨ ਲੋਕੇਸ਼ਨ ਤੇ, ਨੈਚੁਰਲ ਪੂਲ ਤੇ। ਧੁੱਪ ਨਿਕਲੀ ਆ, ਵੈਸੇ ਨਦੀ ਚੱਲਦੀ ਪਈ ਆ ਤਾਂ ਰਸ਼ ਕਾਫੀ ਆ। ਲਓ ਜੀ, ਬੰਦਿਆਂ ਜਿੱਦ ਫੜੀ ਆ, ਕਹਿੰਦੇ ਥੱਲੇ ਜਾ ਕੇ ਆਉਣਾ ਜੀ। ਰਵੀ ਭਾਜੀ।
ਜਾਣਾ, ਜਾਣਾ ਥੱਲੇ ਯਾਰ, ਦੱਸ।
ਭਾਈ ਥੱਲੇ ਹੈ ਹੀ ਬਹੁਤ ਸੋਹਣਾ, ਪਰ ਰਸ਼ ਕਾਫੀ ਰਸ਼ ਹੈਗਾ ਜੀ। ਛੁੱਟੀਆਂ ਨਾ ਤਾਂ ਕਰਕੇ ਨਾ ਲੋਕਾਂ ਨੇ ਆਉਣਾ ਵਧੀਆ, ਪਰ ਧੁੱਪ ਨਿਕਲੀ, ਫਿਰ ਧੁੱਪ ਨਾ ਮੀਂਹ ਮੂੰਹ ਪੈ ਜਾਵੇ ਤਾਂ ਕਿਆ ਬਾਤ ਹੈ ਭਾਜੀ ਯਾਰ, ਨਜ਼ਾਰੇ ਆ ਗਏ। ਬਾਕੀ ਸ਼ਾਮ ਨੂੰ ਥੋੜਾ ਵੈਦਰ ਵਧੀਆ ਹੋ ਜਾਂਦਾ, ਤੁਹਾਨੂੰ ਪਤਾ ਆ, ਇਲਾਕਾ ਹੀ ਬਹੁਤ ਸੋਹਣਾ ਹੈ ਜੀ। ਤਾਂ ਬਾਕੀ ਤੁਹਾਨੂੰ ਥੱਲੇ ਜਾ ਕੇ ਮਿਲਦੇ ਆ। ਲਓ ਜੀ, ਲੋਕੇਸ਼ਨ ਚੈੱਕ ਕਰੋ ਥੱਲੇ ਕਿੰਨੀ ਵਧੀਆ ਯਾਰ, ਜਾਂਦੇ ਹੋਏ ਰਸਤਾ ਹੀ ਬਹੁਤ ਵਧੀਆ ਆ। ਤੇ ਇੱਧਰ ਵਿਊ ਚੈੱਕ ਕਰੋ, ਕਿਆ ਬਾਤ ਹੈ ਯਾਰ, ਬੈਸਟ ਫੀਲਿੰਗ ਆ ਰਹੀ ਹੈ ਜੀ। ਚੈੱਕ ਕਰੋ, ਨੇਚਰ ਪੂਲ ਕੈਫੇ ਹੈ ਨਾ ਯਾਰ। ਬਾਕੀ ਦੇਖ ਦੇ ਜੀ, ਕਹਿੰਦੇ ਜੀ ਪਾਣੀ ਕ੍ਰੋਸ ਕਰਨਾ, ਨਦੀ ਚੱਲਦੀ ਪਈ ਆ, ਕਹਿੰਦੇ ਹਟ ਜਾਓ, ਹਟ ਜਾਓ, ਹੈਂ ਕੰਮ ਰਿਸਕ ਹੀ ਆ।
ਲੋ ਵੀ ਮਿੱਤਰੋ, ਆਪਾਂ ਕਰਨ ਲੱਗੇ ਆ ਪਾਰ ਨਦੀ ਤੇ। ਪਹਿਲਾਂ ਤਾਂ ਲਾਉਂਦੇ ਨਹੀਂ ਸੀ ਇਹ ਬੰਦੇ। ਹਲੋ ਹਲੋ, ਗੈਰੀ ਹੁਣੀ ਆਉਂਦਾ ਵੀ। ਹਾਂ, ਤੂੰ ਕੀ ਲੱਭਦਾ? ਤੇਰਾ ਕੀ ਆਵਾਜ਼ ਆ? ਪਹੁੰਚ ਗਿਆ ਜੀ, ਹੁਣ ਆਪਾਂ ਚੱਲੇ ਉਧਰ ਨੂੰ। ਆਇਓ, ਤੁਰੇ ਆਇਓ ਬਈ, ਚੱਲਦੇ ਆ ਜੀ। ਲਓ ਜੀ, ਪਾਣੀ ਤੁਸੀਂ ਦੇਖ ਸਕਦੇ ਆ, ਮਜ਼ਾ ਪੂਰਾ ਆ। ਲੈ ਵੀ ਮਿੱਤਰਾ, ਹਾਂਜੀ।
ਰਸਤਾ ਬਹੁਤ ਡੇਂਜਰਸ ਆ ਜੀ, ਬਾਕੀ ਦੇਖ ਸਕਦੇ ਆ ਬੰਦੇ ਆ ਰਹੇ ਆ, ਉਹ ਕਿੱਦਾਂ ਬਹਿ ਗਿਆ ਆ।
ਉਹ ਇੱਕ ਤਾਂ ਉਹ ਬੈਠਾ ਹੋਇਆ ਤੁਹਾਨੂੰ ਬੱਚਾ ਜੀ।
ਤਾਂ ਪਾਣੀ ਬਹੁਤ ਜ਼ਿਆਦਾ ਠੰਡਾ ਹੈ, ਮੈਨੂੰ ਲੱਗਦਾ ਨਹੀਂ ਬੰਦੇ ਨਹਾਉਗੇ।
ਨਹੀਂ, ਇਹ ਤੁਹਾਨੂੰ ਪਤਾ ਇਹਦਾ ਤਾਂ ਨਾ ਔਖਾ ਆ। ਹਾਂ, ਇਹ ਇੱਥੇ ਕਿੱਥੇ ਨਹਾ ਲੈਣਗੇ। ਬਾਕੀ ਤੁਸੀਂ ਦੇਖ ਸਕਦੇ ਹੋ। ਲਓ ਜੀ, ਬਹੁਤ ਕਠਿਨਾਈਆਂ ਤੁਸੀਂ ਦੇਖ ਸਕਦੇ ਆ, ਪੱਥਰ ਦੇਖ ਲਓ ਕਿੱਡੇ ਕਿੱਡੇ ਆ। ਉਧਰੋਂ ਆਏ ਆਪਾਂ, ਆਪਣੀ ਗੱਡੀ ਲੱਗੀ ਆ, ਉਹ ਆਪਣੀ ਗੱਡੀ ਲੱਗੀ ਆ। ਉਹ ਸਾਰਾ ਆਪਾਂ ਘੁੰਮ ਕੇ ਇਧਰੋਂ ਤੇ ਹੁਣ ਇਧਰਲੇ ਬੰਨੇ ਆਏ ਆ।
ਬਾਕੀ
ਉਹ ਲੈ ਜਾਓ ਜੀ, ਦੋ ਬੰਦੇ ਪਹੁੰਚ। ਚਲੋ ਜੀ, ਧਿਆਨ ਨਾਲ, ਧਿਆਨ ਨਾਲ ਬਾਬਾ।
ਲੱਤ ਨਾ ਮੁੜ ਜਾਵੇ।
ਹਾਂ, ਮੈਂ ਦੀ ਹੁੰਨਾ।
ਓਏ ਹਾਏ ਹਾਏ, ਤਿਲਕਦਾ। ਉਹ ਸ਼ੂ ਸ਼ੂ ਸ਼ੂ, ਤਿਲਕਦਾ।
ਓਏ ਹੋਏ ਹੋਏ ਹੋਏ, ਡਿੱਗ ਗਿਆ। ਆਰਾਮ ਨਾਲ, ਆਰਾਮ ਨਾਲ, ਆਰਾਮ ਨਾਲ।
ਕਹਿੰਦੀ ਬੋਡੀ ਦਿਖਾ ਮੈਨੂੰ, ਬੋਡੀ ਦਿਖਾ ਯਾਰ। ਬੰਦੇ ਕਹਿੰਦੇ ਜੀ ਨਹਾਉਣਾ ਆ, ਸਹੀ ਨਹਾਉਣਾ ਤੂੰ? ਉਹ ਕਹਿੰਦਾ ਮੈਂ ਨਹੀਂ ਨਹਾਉਣਾ, ਲੱਤਾਂ ਸੁੰਨ ਪੈ ਗਈਆਂ ਚੀਨ। ਤਾਂ ਬਾਕੀ ਧੁੱਪ ਗਰਮੀ ਹੈਗੀ ਆ, ਤਾਂ ਉਦਾਂ ਠੰਡਾ ਪਾਣੀ ਬਹੁਤ। ਰਵੀ ਭਾਈ ਕਿੱਥੇ ਆ ਆਪਣਾ ਰਵੀ ਭਾਜੀ? ਭਾਈ ਦੇ ਵਿੱਚ ਵੜ ਗਿਆ, ਚੈੱਕ ਕਰੋ, ਭਾਈ ਨਹੀਂ ਟਲਦਾ, ਭਾਈ ਨਹੀਂ ਟਲਦਾ ਮਾਰਾ, ਭਾਈ ਨਹੀਂ ਟਲਦਾ। ਚਲੋ ਕੋਈ ਨਾ ਜੀ, ਘੁੰਮਣ ਫਿਰਨ ਆਏ ਆ, ਤੁਹਾਨੂੰ ਪਤਾ ਫੇਰ ਇਹ ਚੀਜ਼ਾਂ ਚੱਲਦੀਆਂ ਰਹਿੰਦੀਆਂ ਆ। ਤਾਂ ਬਾਕੀ ਜੁੜੇ ਰਹੋ ਬਲੌਗ ਨਾਲ, ਤੁਹਾਨੂੰ ਦਿਖਾਉਂਦੇ ਗੱਲਾਂ ਬਾਤਾਂ ਹੋਰ ਆਪਾਂ ਨਹਾ ਕੇ। ਚਲੋ, ਕਹਿੰਦਾ ਪਾਣੀ ਬਹੁਤ ਠੰਡਾ, ਕਹਿੰਦਾ ਉਹ ਵੜ ਜਾ ਯਾਰ, ਜਿਹਨੂੰ ਕੀ ਯਾਰ, ਬਹੁਤ ਆ ਬੜੇ ਹੀ। ਕਹਿੰਦਾ ਗਰੀ ਨਹਾਉਣਾ ਹੀ ਨਹਾਉਣਾ, ਚੱਲ ਵੜ ਇੱਥੇ, ਵੜ ਜਿਹਨੂੰ, ਵੜ ਇੱਥੇ। ਲੋ ਜੀ, ਰਵੀ ਭਾਈ ਟਲਦਾ ਪਿਆ, ਕਹਿੰਦਾ ਗਰੀ ਮੈਂ ਵੀ ਨਹਾਉਣਾ ਆ, ਲੈ ਤੇ ਮੈਨੂੰ ਵੀ ਵੜਨਾ ਪੈਣਾ ਏਦਾਂ ਹੀ ਜੀ। ਤਾਂ ਬਾਕੀ ਹੋਰ ਇੱਧਰ ਚੈੱਕ ਕਰੋ, ਵਰਦੀਆਂ ਚੇਂਜ ਹੋ ਰਹੀਆਂ ਆ।
ਹਾਂ,
ਮਾਰੀ ਚੁੱਭੀ ਫੇ। ਤੂੰ ਨਹੀਂ ਟਲਦਾ, ਤੂੰ ਨਹੀਂ ਟਲਦਾ। ਕਹਿੰਦਾ ਮੈਂ ਵੜ ਕੇ ਰਹਿਣਾ, ਜੋ ਮਰਜ਼ੀ ਹੋ ਜਾਵੇ। ਆਹ ਦੇਖੋ, ਇੱਕ ਚੁੱਭੀ ਲਾ ਕੇ ਬਾਹਰ ਆ ਗਿਆ, ਕੀ ਹੋਇਆ ਹੈ? ਆ ਮੈਂ ਆ ਗਿਆ, ਚੱਲ ਚੱਲ ਆ ਗਿਆ। ਤੂੰ ਨਹੀਂ ਟਲਦਾ ਜਿਹਨੂੰ।
ਸਿੱਧਾ ਅੰਦਰ ਜਾਣਾ ਬਾਬਾ। ਏਦਾਂ ਥੋੜੀ ਆ, ਕਿਹੜੀ ਗੱਲ ਹੋਈ? ਏਦਾਂ ਥੋੜੀ ਬਾਬਾ। ਚੱਲ ਜਾਣ ਦੇ, ਚੱਲ ਚੱਲ। ਹਾਂ, ਇੱਧਰ ਆ, ਫੜ ਲਾ, ਫੜ ਲਾ, ਫੜ ਲਾ, ਫੜ ਲਾ ਇਹਨੂੰ ਭਰਾਵਾ, ਫੜ ਲਾ। ਲੈ ਵੀ ਮਿੱਤਰਾ, ਮਜ਼ਾ ਆ ਰਿਹਾ ਪੂਰਾ।
ਪੂਰਾ ਮਜ਼ਾ ਆ ਰਿਹਾ।
ਪੰਛੀਆਂ ਨੂੰ ਹੋ ਰਿਹਾ ਹੈ। ਗੱਲਬਾਤ ਓਕੇ ਆ, ਤੁਸੀਂ ਦੇਖ ਸਕਦੇ ਆ। ਵਿਊ ਸਹੀ ਆ, ਪਾਣੀ ਬਹੁਤ ਠੰਡਾ ਆ।
ਮਜ਼ਾ ਲੈ ਲਾ।
ਲੋ ਸਰ, ਲੋ ਸਰ। ਹਾਂਜੀ, ਕਿੱਦਾਂ ਮਜ਼ਾ ਆ ਰਿਹਾ?
ਓਕੇ, ਪੂਰਾ ਬਾਬਾ ਜੀ, ਪੂਰਾ। ਹੁਣ ਮੈਂ ਜਾਵਾਂ ਥੱਲੇ?
ਜਾਣਾ ਪੈਣਾ।
ਲੋ ਜੀ, ਨਹਾ ਨੂਹ ਕੇ ਜੀ, ਚੈੱਕ ਕਰੋ ਇੱਧਰ, ਅੱਧੇ ਨਹਾਤੇ ਜੀ ਆਪਾਂ। ਕੀ ਕਰੀਏ, ਮਜ਼ੇ ਹੀ ਬਹੁਤ ਆਉਂਦੇ, ਗਿੱਲੇ ਕਦੇ ਕੱਪੜੇ ਲਾਹੁਣ ਨੂੰ। ਗਿੱਲੇ ਹੋਏ ਪਏ ਆ ਤਾਂ ਬਾਕੀ ਮੈਗੀ ਆਪਾਂ ਮੰਗਾ ਲਈਆਂ, ਇੱਧਰ ਚੈੱਕ ਕਰੋ। ਮੋਹਿਤ ਕਿੱਦਾਂ ਜੀ? ਆਪਾਂ 2 ਘੰਟੇ ਲਾ ਹੀ ਲਏ ਆ, ਹਨਾ? 2 ਘੰਟੇ ਲੱਗ ਗਏ, 2 ਘੰਟੇ ਲੱਗੇ ਜੀ ਆਪਾਂ ਨੂੰ ਪਾਣੀ ਵਿੱਚ। ਤਾਂ ਮਜ਼ਾ ਬਹੁਤ ਪੂਰਾ ਹੈ, ਓਕੇ ਆਇਆ। ਹਾਂਜੀ ਜੀ ਭਾਜੀ।
Okay, okay.
Okay ਹੈ ਜੀ। ਤਾਂ ਬਾਕੀ ਹਵਾ ਚੱਲਦੀਆਂ ਪਈਆਂ ਠੰਡੀਆਂ ਜੀ, ਤਾਂ ਵੈਦਰ ਧੁੱਪ ਨਿਕਲੀ ਇੱਧਰੋਂ। ਚੀਨੂ ਕਿੱਦਾਂ? ਓਕੇ ਜਾਨੇ? ਵਧੀਆ। ਆਨੰਦ ਲੈ ਰਹੇ ਆ। ਤੁਸੀਂ ਵੀ ਕਦੇ ਇੱਧਰ ਆਓ ਪਾਲਮਪੁਰ ਸਾਈਡ ਤੇ, ਤਾਂ ਨੈਚੁਰਲ ਪੂਲ ਕੈਫੇ ਪੈਂਦਾ ਆ, ਬਹੁਤ ਵਧੀਆ, ਬੈਸਟ ਵਾ। ਤਾਂ ਵਿਊ ਵਧੀਆ ਆ। ਹਾਂਜੀ, ਤਾਂ ਬਾਕੀ ਮੌਜ ਲੈ ਰਹੇ ਚੀਨੂ ਹੁਣੀ, ਮੂਹਰੇ ਬੈਠੇ ਆ। ਆਹ ਲੋ ਚੈੱਕ ਕਰੋ ਜੀ ਹਾਲ, ਅੱਧਾ ਹੁੰਨੇ ਪਏ ਆ, ਨਹਾ ਨੂਹ ਕੇ ਜਾਂਦੇ ਪਏ ਆ। ਹੈ ਕਿੱਦਾਂ? ਓਕੇ ਆ, ਨਜ਼ਾਰਾ ਹੀ ਬਹੁਤ ਆਉਂਦਾ ਪਿਆ ਜੀ। ਆ ਚੈੱਕ ਕਰੋ।
ਲੋ ਜੀ, ਆਪਾਂ ਨਹਾ ਨੂਹ ਕੇ ਗੱਡੀ ਜੀ ਪਾਤੀ ਆਪਾਂ ਬੀਰ ਬਿਲਿੰਗ ਵੱਲ। ਤਾਂ ਬੰਦੇ ਕਹਿੰਦੇ ਜੀ ਆਪਾਂ ਰਾਹ 'ਚ ਸਟੇ ਕਰਨੀ ਪੈਣੀ, ਕਹਿੰਦੇ ਅੱਗੇ, ਕਹਿੰਦੇ ਲੋਕੇਸ਼ਨ ਬਹੁਤ ਜ਼ਿਆਦਾ ਦੂਰ ਆ। ਮੈਂ ਕਿਹਾ ਠੀਕ ਹੈ ਜੀ। ਤਾਂ ਬਾਕੀ ਜਾਂਦੇ ਜਾਂਦੇ ਮਜ਼ਾ ਬਹੁਤ ਜ਼ਿਆਦਾ ਆਇਆ। ਤਾਂ ਕਿਆ ਬਾਤ, ਚੀਨੂ ਨੇ ਗੱਡੀ ਬਹੁਤ ਸੋਹਣੀ ਚਲਾਈ ਜੀ। ਤਾਂ ਬਾਕੀ ਤੁਸੀਂ ਗਾਂਹ ਦੇਖੋ ਵਲੌਗ, ਤੁਹਾਨੂੰ ਕਿੱਦਾਂ ਲੱਗਿਆ ਜੀ।
ਉਹ ਜੀ ਬੰਦੇ ਕਹਿੰਦੇ ਵੀ ਸਟੇ ਆਪਾਂ ਇੱਥੇ ਕਰਨੀ ਆ, ਤਾਂ ਅੱਗੇ ਹਨੇਰਾ ਬਹੁਤ ਜ਼ਿਆਦਾ ਹੋ ਗਿਆ ਹੈ, ਤਾਂ ਸਵੇਰੇ ਪੱਕੀ ਚੱਲਾਂਗੇ ਲੋਕੇਸ਼ਨ ਤੇ ਮੇਨ ਆਪਾਂ, ਹਨਾ, ਬੀਰ ਬਿਲਿੰਗ। ਤਾਂ ਹੁਣ ਆਪਾਂ ਇੱਥੇ ਹੋਟਲ ਲੈ ਆਇਆ ਵਾਲਾ ਪਿਕਨਿਕ ਪੁਆਇੰਟ। ਤਾਂ ਇੱਥੇ ਰੁਕੇ ਜੀ ਆਪਾਂ, ਤੇ ਬਾਕੀ ਤੁਹਾਨੂੰ ਮਿਲਦੇ ਆਪਾਂ ਜਾ ਕੇ ਨੈਕਸਟ ਲੋਕੇਸ਼ਨ।
ਬੈਗ ਬਾਬਾ ਤੇਰਾ ਆ?
ਚਲੋ ਠੀਕ ਹੈ।